ਇਸ ਸਮੇਂ ਦੀ ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ। ਪਟਿਆਲਾ ਦੀ ਪੰਜਾਬ ਯੂਨੀਵਰਸਿਟੀ ਦੇ ਹੋਸਟਲ ਦੇ ਬਾਹਰ ਦੋ ਗੁੱਟ ਆਪਸ ਦੇ ਵਿੱਚ ਭਿੜੇ ਨੇ, ਜਿਸ ਵਿਚਕਾਰ ਕੁਝ ਨੌਜਵਾਨਾਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ। ਤਾਂ ਕਾਰਨ ਜਿਹੜਾ ਕਿ ਭਿੜਨ ਦਾ ਦੱਸਿਆ ਜਾ ਰਿਹਾ ਹੈ ਪੁਰਾਣੀ ਰੰਜਿਸ਼। ਇਸ ਪੂਰੀ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਸਾਡੇ ਸਹਿਯੋਗੀ ਚਰਨਜੀਵ ਜੋਸ਼ੀ।
ਸਾਡੇ ਨਾਲ ਜੁੜੇ ਨੇ ਥਾਣਾ ਅਰਬਨ ਅਸਟੇਟ ਦੇ ਮੁਖੀ ਇੰਸਪੈਕਟਰ ਅਮਨਦੀਪ ਬਰਾੜ ਜੀ। ਬਰਾੜ ਸਾਹਿਬ, ਥੋੜੀ ਸੀ ਕਿਆ ਬੀਤੀ ਰਾਤ ਪੰਜਾਬੀ ਯੂਨੀਵਰਸਿਟੀ 'ਚ ਲੜਾਈ ਹੋਈ ਹੈ, ਉਸਦਾ ਦੱਸੋਗੇ? ਵਿਦਿਆਰਥੀ ਜ਼ਖਮੀ ਹੋਏ ਨੇ ਇਸ ਤੇ।
ਹਾਂਜੀ, ਇਹ 5 ਅਪ੍ਰੈਲ ਨੂੰ ਇਹ 'ਚ ਲੜਾਈ ਹੋਈ ਸੀ ਯੂਨੀਵਰਸਿਟੀ 'ਚ ਰਾਤ ਨੂੰ।
ਜੀ।
ਇਸ ਦੇ ਸੰਬੰਧੀ ਮਾਮਲਾ ਦਰਜ ਕੀਤਾ ਹੋਇਆ। ਇਸ ਦੇ ਵਿੱਚ ਇੱਕ ਲੜਕਾ ਅਰਸ਼ਦੀਪ ਸਿੰਘ ਜ਼ਖਮੀ ਹੋਇਆ ਜੀ।
ਜੀ।
ਇਹ ਰਾਏਕੋਟ ਦਾ ਰਹਿਣ ਵਾਲਾ, ਸਦਰ ਰਾਏਕੋਟ ਦਾ, ਤੇ ਇੱਥੇ ਬੀਟੈਕ ਦਾ ਸਟੂਡੈਂਟ ਹੈ ਜੀ।
ਜੀ।
ਤੇ ਇਹਦੇ ਬਿਆਨਾਂ ਦੇ ਉੱਤੇ ਅਸੀਂ ਮਾਮਲਾ ਦਰਜ ਕਰ ਲਿਆ। ਮੁਕੱਦਮਾ ਨੰਬਰ 44 ਹੈ ਜੀ 2025 ਦਾ, ਤੇ ਪੰਜ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਸ 'ਚੋਂ ਦੋ ਜਣਿਆਂ ਦੇ ਬਾਈ ਨੇਮ ਆ ਜੀ ਤੇ ਤਿੰਨ ਜਾਣੇ ਨਾਮਲੂਮ ਨੇ ਜੀ।
ਜੀ। ਜੀ। ਬਰਾੜ ਸਾਹਿਬ, ਕੋਈ ਲੜਾਈ ਦਾ ਕਾਰਨ ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ, ਵਜ੍ਹਾ ਕੀ ਦੱਸੀ ਹੈ ਜੀ ਜ਼ਖਮੀ ਵਿਅਕਤੀ ਨੇ ਕੁਝ ਤੁਹਾਡੀ ਅਜੇ ਤੱਕ ਪੁਲਿਸ ਤਫਤੀਸ਼ ਦੇ ਵਿੱਚ ਸਾਹਮਣੇ ਆਇਆ?
ਇਹ ਜ਼ਖਮੀ ਸਟੂਡੈਂਟ ਆ ਜੀ, ਇੱਕ ਡਿਪਾਰਟਮੈਂਟ ਦੇ ਹੈਗੇ ਨੇ ਜੀ, ਇਹ ਬੀਟੈਕ ਦੇ, ਤੇ ਇਹਨਾਂ ਦੇ ਵੱਲੋਂ ਇਹੀ ਦੱਸਿਆ ਗਿਆ ਵੀ ਉੱਥੇ ਲੰਘ ਰਹੇ ਸੀਗੇ ਰਾਤ ਨੂੰ, ਲਾਇਬ੍ਰੇਰੀ ਤੋਂ ਪੜ੍ਹ ਕੇ ਆ ਰਹੇ ਸੀ, ਤਾਂ ਉੱਥੇ ਲੰਘਣ ਲੱਗੇ ਇਹਨਾਂ ਦੀ ਕੋਈ ਬਿਨਾਂ ਵਜ੍ਹਾ ਤੋਂ ਗਾਲੀ ਗਲੋਚ ਹੋ ਗਈ, ਜਿਸ ਕਰਕੇ ਇੱਥੇ ਇਹਨਾਂ ਦਾ ਕੋਈ ਖਾਸ ਕਾਰਨ ਨਹੀਂ ਹੈਗਾ ਜੀ, ਜਿਵੇਂ ਸਟੂਡੈਂਟ ਲੜ ਪੈਂਦੇ ਜੀ ਉਵੇਂ।
ਜੀ। ਹਮਲਾ ਕਰਨ ਵਾਲੇ ਵਿਅਕਤੀ ਗ੍ਰਿਫਤਾਰ ਕਰ ਲਏ ਜੀ ਤੁਸੀਂ?
ਇਹਨਾਂ ਤੇ ਰੇਡ ਕਰ ਰਿਹਾ ਜੀ। ਇਹ ਬਰਨਾਲੇ ਜ਼ਿਲ੍ਹੇ ਦੇ ਰਹਿਣੇ ਵਾਲੇ ਆ ਤੇ ਘਰ ਨਹੀਂ ਹੈਗੇ ਗੇ ਜੀ, ਤੇ ਇਹਨਾਂ ਦੇ ਬਾਕੀ ਦੱਸੇ ਹੋਏ ਜਗ੍ਹਾਵਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ ਜੀ।
ਜੀ।
ਇਸ ਸਮੇਂ ਦੀ ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ। ਪਟਿਆਲਾ ਦੀ ਪੰਜਾਬ ਯੂਨੀਵਰਸਿਟੀ ਦੇ ਹੋਸਟਲ ਦੇ ਬਾਹਰ ਦੋ ਗੁੱਟ ਆਪਸ ਦੇ ਵਿੱਚ ਭਿੜੇ ਨੇ, ਜਿਸ ਵਿਚਕਾਰ ਕੁਝ ਨੌਜਵਾਨਾਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ। ਤਾਂ ਕਾਰਨ ਜਿਹੜਾ ਕਿ ਭਿੜਨ ਦਾ ਦੱਸਿਆ ਜਾ ਰਿਹਾ ਹੈ ਪੁਰਾਣੀ ਰੰਜਿਸ਼। ਇਸ ਪੂਰੀ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਸਾਡੇ ਸਹਿਯੋਗੀ ਚਰਨਜੀਵ ਜੋਸ਼ੀ।
ਸਾਡੇ ਨਾਲ ਜੁੜੇ ਨੇ ਥਾਣਾ ਅਰਬਨ ਅਸਟੇਟ ਦੇ ਮੁਖੀ ਇੰਸਪੈਕਟਰ ਅਮਨਦੀਪ ਬਰਾੜ ਜੀ। ਬਰਾੜ ਸਾਹਿਬ, ਥੋੜੀ ਸੀ ਕਿਆ ਬੀਤੀ ਰਾਤ ਪੰਜਾਬੀ ਯੂਨੀਵਰਸਿਟੀ 'ਚ ਲੜਾਈ ਹੋਈ ਹੈ, ਉਸਦਾ ਦੱਸੋਗੇ? ਵਿਦਿਆਰਥੀ ਜ਼ਖਮੀ ਹੋਏ ਨੇ ਇਸ ਤੇ।
ਹਾਂਜੀ, ਇਹ 5 ਅਪ੍ਰੈਲ ਨੂੰ ਇਹ 'ਚ ਲੜਾਈ ਹੋਈ ਸੀ ਯੂਨੀਵਰਸਿਟੀ 'ਚ ਰਾਤ ਨੂੰ।
ਜੀ।
ਇਸ ਦੇ ਸੰਬੰਧੀ ਮਾਮਲਾ ਦਰਜ ਕੀਤਾ ਹੋਇਆ। ਇਸ ਦੇ ਵਿੱਚ ਇੱਕ ਲੜਕਾ ਅਰਸ਼ਦੀਪ ਸਿੰਘ ਜ਼ਖਮੀ ਹੋਇਆ ਜੀ।
ਜੀ।
ਇਹ ਰਾਏਕੋਟ ਦਾ ਰਹਿਣ ਵਾਲਾ, ਸਦਰ ਰਾਏਕੋਟ ਦਾ, ਤੇ ਇੱਥੇ ਬੀਟੈਕ ਦਾ ਸਟੂਡੈਂਟ ਹੈ ਜੀ।
ਜੀ।
ਤੇ ਇਹਦੇ ਬਿਆਨਾਂ ਦੇ ਉੱਤੇ ਅਸੀਂ ਮਾਮਲਾ ਦਰਜ ਕਰ ਲਿਆ। ਮੁਕੱਦਮਾ ਨੰਬਰ 44 ਹੈ ਜੀ 2025 ਦਾ, ਤੇ ਪੰਜ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਸ 'ਚੋਂ ਦੋ ਜਣਿਆਂ ਦੇ ਬਾਈ ਨੇਮ ਆ ਜੀ ਤੇ 3 ਜਾਣੇ ਨਾਮਲੂਮ ਨੇ ਜੀ।
ਜੀ। ਜੀ। ਬਰਾੜ ਸਾਹਿਬ, ਕੋਈ ਲੜਾਈ ਦਾ ਕਾਰਨ ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ, ਵਜ੍ਹਾ ਕੀ ਦੱਸੀ ਹੈ ਜੀ ਜ਼ਖਮੀ ਵਿਅਕਤੀ ਨੇ ਕੁਝ ਤੁਹਾਡੀ ਅਜੇ ਤੱਕ ਪੁਲਿਸ ਤਫਤੀਸ਼ ਦੇ ਵਿੱਚ ਸਾਹਮਣੇ ਆ?
ਇਹ ਜ਼ਖਮੀ ਸਟੂਡੈਂਟ ਆ ਜੀ, ਇੱਕ ਇੱਕ ਡਿਪਾਰਟਮੈਂਟ ਦੇ ਹੈਗੇ ਨੇ ਜੀ ਇਹ ਬੀਟੈਕ ਦੇ, ਤੇ ਇਹਨਾਂ ਦੇ ਵੱਲੋਂ ਇਹੀ ਦੱਸਿਆ ਗਿਆ ਵੀ ਉੱਥੇ ਲੰਘ ਰਹੇ ਸੀਗੇ ਰਾਤ ਨੂੰ, ਲਾਇਬ੍ਰੇਰੀ ਤੋਂ ਪੜ੍ਹ ਕੇ ਆ ਰਹੇ ਸੀ, ਤਾਂ ਉੱਥੇ ਲੰਘਣ ਲੱਗੀ ਇਹਨਾਂ ਦੀ ਕੋਈ ਬਿਨਾਂ ਵਜ੍ਹਾ ਤੋਂ ਗਾਲੀ ਗਲੋਚ ਹੋ ਗਈ, ਜਿਸ ਕਰਕੇ ਇੱਥੇ ਇਹਨਾਂ ਦਾ ਕੋਈ ਖਾਸ ਕਾਰਨ ਨਹੀਂ ਹੈਗਾ ਜੀ, ਜਿਵੇਂ ਸਟੂਡੈਂਟ ਲੜ ਪੈਂਦੇ ਜੀ ਉਵੇਂ।
ਜੀ। ਹਮਲਾ ਕਰਨ ਵਾਲੇ ਵਿਅਕਤੀ ਗ੍ਰਿਫਤਾਰ ਕਰ ਲਏ ਜੀ ਤੁਸੀਂ?
ਇਹਨਾਂ ਤੇ ਰੇਡ ਕਰ ਰਹੇ ਆ ਜੀ, ਇਹ ਬਰਨਾਲੇ ਜ਼ਿਲ੍ਹੇ ਦੇ ਰਹਿਣੇ ਵਾਲੇ ਆ ਤੇ ਘਰ ਨਹੀਂ ਹੈਗੇ ਗੇ ਜੀ, ਤੇ ਇਹਨਾਂ ਦੇ ਬਾਕੀ ਦੱਸੇ ਹੋਏ ਜਗ੍ਹਾਵਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ ਜੀ।
ਜੀ।